Abohar ਨੇੜੇ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਿੰਡ ਦੌਲਤਪੁਰਾ ਦੇ ਕੋਲ ਇੱਕ ਟਰੈਕਟਰ ਇੱਕ ਟਰਾਲੀ ਨੂੰ, ਤੂੜੇ ਨਾਲ ਭਰੀ ਹੋਈ ਟਰਾਲੀ ਨੂੰ ਪਿੱਛੋਂ ਟੱਕਰ ਮਾਰ ਦਿੰਦਾ ਹੈ, ਜਿਸ ਤੋਂ ਬਾਅਦ ਟਰਾਲੀ ਸਵਾਰ ਸਤਪਾਲ ਜਿਨ੍ਹਾਂ ਦਾ ਨਾਮ ਹੈ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿੱਥੇ ਕਿ ਉਹਨਾਂ ਦਾ ਜੋ ਬੇਟਾ ਹੁੰਦਾ ਹੈ, ਉਹ ਗੰਭੀਰ ਜ਼ਖਮੀ ਹੋ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਬਿਆਨ ਕਰਦੀਆਂ ਨੇ, ਜੋ ਕਿ ਟਰੈਕਟਰ ਦੀਆਂ ਤਸਵੀਰਾਂ ਨੇ, ਉਹ ਤੁਹਾਨੂੰ ਦੱਸ ਰਹੀਆਂ ਨੇ ਕਿੰਨਾ ਭਿਆਨਕ ਇਹ ਟੱਕਰ ਰਹੀ ਹੋਏਗੀ, ਇਹ ਹਾਦਸਾ ਰਿਹਾ ਹੋਏਗਾ, ਕਿਉਂਕਿ ਟਰੈਕਟਰ ਦਾ ਬੁਰਾ ਹਾਲ ਹੋ ਚੁੱਕਿਆ ਹੈ। ਉਸ ਤੋਂ ਇਲਾਵਾ ਜੋ ਤੂੜੀ ਨਾਲ ਭਰਿਆ ਹੋਇਆ ਟਰਾਲੀ ਸੀ, ਉਹ ਵੀ ਬਹੁਤ ਹੀ ਜ਼ਿਆਦਾ ਨੁਕਸਾਨੀ ਗਈ, ਲੇਕਿਨ ਇਸ ਸਭ ਦੇ ਵਿੱਚੇ ਇੱਕ ਜਾਨੀ ਨੁਕਸਾਨ ਵੀ ਹੋਇਆ। ਟਰਾਲੀ ਸਵਾਰ ਜੋ ਸਤਪਾਲ ਸੀ, ਉਹ ਉੱਥੇ ਮੌਕੇ ਤੇ ਹੀ ਦਮ ਤੋੜ ਦਿੰਦਾ ਹੈ, ਜਦਕਿ ਉਸ ਦਾ ਮੁੰਡਾ ਜੋ ਕਿ ਉਸ ਦੇ ਨਾਲ ਉਸ ਵੇਲੇ ਮੌਜੂਦ ਸੀ ਅਜੇ, ਉਹ ਗੰਭੀਰ ਰੂਪ ਨਾਲ ਜ਼ਖਮੀ ਹੋ ਜਾਂਦਾ ਹੈ, ਜਿਸ ਦਾ ਕਿ ਇਸ ਵੇਲੇ ਇਲਾਜ ਚੱਲ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਥੇ ਹੀ ਮੇਰੇ ਸਹਿਯੋਗੀ Abohar ਤੋਂ ਧਰਮਿੰਦਰ ਵੱਲੋਂ ਇਸ ਜਗ੍ਹਾ ਪਹੁੰਚ ਕੀਤੀ ਗਈ ਅਤੇ ਨਾਲ ਹੀ ਨਾਲ ਪੂਰਾ ਦਾ ਪੂਰਾ ਜੋ ਉੱਥੇ ਹਾਦਸਾ ਵਾਪਰਿਆ ਹੈ, ਘਟਨਾਕ੍ਰਮ ਵਾਪਰਿਆ ਹੈ, ਉਸ ਨੂੰ ਵੀ ਬਿਆਨ ਕੀਤਾ ਗਿਆ ਹੈ ਅਤੇ ਨਾਲ ਹੀ ਨਾਲ ਪੁਲਿਸ ਅਧਿਕਾਰੀ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ।
ਸਤਿ ਸ਼੍ਰੀ ਅਕਾਲ, ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ Abohar ਦੇ ਸ਼੍ਰੀ ਗੰਗਾਨਗਰ ਰੋਡ ਤੋਂ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ। ਸਵੇਰੇ ਸਵੇਰੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ, ਇੱਕ ਬਹੁਤ ਵੱਡਾ ਐਕਸੀਡੈਂਟ ਹੋਇਆ। ਤੂੜੀ ਨਾਲ ਭਰੀ ਟਰੈਕਟਰ ਟਰਾਲੀ ਨੂੰ ਇੱਕ ਟਰਾਲੇ ਨੇ ਟੱਕਰ ਮਾਰਤੀ, ਜਿਸ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਉਸ ਦਾ ਬੇਟਾ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਪਰਿਵਾਰਿਕ ਮੈਂਬਰ ਆਪਣੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਵੀ ਹਾਦਸਾ ਹੋਇਆ ਕਿਵੇਂ ਸੀ। ਬਾਈ, ਕੀ ਨਾਮ ਕੀ ਹੈ ਤੁਹਾਡਾ ਜੀ?
ਕੈਲਾਸ਼ ਨਾਮ ਹੈ ਜੀ, ਜੀਤਨਗਰ ਆਪਣਾ ਪਿੰਡ ਹੈਗਾ।
ਠੀਕ ਹੈ ਜੀ।
ਤੇ ਅਸੀਂ ਰਿਸ਼ਤੇਦਾਰੀ ਚ ਤੂੜੀ ਲਿਜਾਂਦੇ ਪਏ, ਮੰਗਾਈ ਸਾਡੀ ਭੂਆ ਨੇ।
ਠੀਕ ਹੈ।
ਤੇ ਉੱਥੇ ਲਿਜਾ ਰਹੇ ਸੀਗੇ, ਜ਼ਮੀਂਦਾਰ ਹੈਗੀ ਜੀ, ਤੂੰ ਬੈੱਡ ਲੱਗਿਆ ਹੋਇਆ।
ਠੀਕ ਹੈ।
ਤੇ ਇਹਨੇ ਅਸੀਂ ਗਊਸ਼ਾਲਾ ਚਾਹ ਪੀਤੀ ਹੈ, ਚਾਹ ਪੀ ਕੇ ਤੇ ਬਸ ਚੱਲੇ ਹੀ ਹੈ, ਦੋ ਹੀ ਕਦਮ ਚੱਲੇ ਤੇ ਨਾਲ ਉਹਨੇ ਫੁੱਲ ਸਪੀਡ ਤੇ ਲਿਆ ਰਿਹਾ ਸੀਗਾ ਜੀ, ਤੇ ਉਹਨੇ ਲਿਆ ਕੇ ਵਿੱਚ ਮਾਰਿਆ ਸਿੱਧਾ ਹੀ।
ਠੀਕ ਹੈ।
ਤੇ ਮੌਕੇ ਦਾ ਫਰਾਰ ਹੋ ਗਿਆ ਤੇ ਸਾਡਾ ਇੱਕ ਬੰਦਾ ਨਾਲ ਦੀ ਨਾਲ ਮਰ ਗਿਆ ਜੀ ਤੇ ਇੱਕ ਸਾਡਾ ਬੰਦਾ ਜ਼ਖਮੀ ਹੈਗਾ ਬੁਰੀ ਹਾਲਤ।
ਜਿਹਦੀ ਡੈਥ ਹੋਈ ਹੈ ਉਹਦਾ ਨਾਮ ਕੀ ਹੈ?
ਸਤਪਾਲ ਨਾਂ ਹੈ ਜੀ।
ਤੇ ਜਿਹਦਾ ਜ਼ਖਮੀ ਹੋਇਆ ਉਹਦਾ ਨਾਮ?
ਉਹਦਾ ਅਜੇ ਨਾਮ ਮੁੰਡੇ ਦਾ।
ਉਹ ਰਿਸ਼ਤੇ ਕੀ ਲੱਗਦੇ ਆ?
ਉਹ ਮੇਰੇ ਤਾਏ ਦਾ ਮੁੰਡਾ ਹੈ ਜੀ।
ਅੱਛਾ, ਉਹ ਬਾਪ ਬੇਟਾ ਹੈ?
ਹਾਂ, ਉਹ ਦੋਨੇ ਬਾਪ ਬੇਟੇ, ਉਹ ਸਾਡੇ ਤਾਏ ਦਾ ਮੁੰਡਾ ਹੈ।
ਠੀਕ ਹੈ। ਜਦੋਂ ਟੱਕਰ ਹੋਈ ਉਸ ਤੋਂ ਬਾਅਦ ਟਰੈਕਟਰ ਪਲਟ ਗਿਆ ਸੀ?
ਹਾਂ, ਦੋਵੇਂ ਚੀਜ਼ਾਂ ਜੀ ਪਲਟ ਗਈਆਂ ਸੀ, ਬੁਰੀ ਤਰ੍ਹਾਂ ਮੁੱਧੀਆਂ ਹੋ ਗਈਆਂ ਸੀ।
ਠੀਕ ਹੈ ਜੀ।
ਕੋਈ ਹਾਲ ਨਹੀਂ ਵੇਖਣ ਦਾ ਸੀਗਾ, ਬਹੁਤ ਬੁਰਾ ਹਾਲ ਹੋਇਆ ਖੜਾ ਸੀਗਾ। ਇੰਨੀ ਬੇਰਹਿਮੀ ਨਾਲ ਲਿਆ ਕੇ ਮਾਰੀ ਉਹਨੇ, ਬਹੁਤ ਸਪੀਡ ਨਾਲ, ਬ੍ਰੇਕਾਂ ਵੀ ਨਹੀਂ ਲੱਗੀਆਂ ਇਹਦੇ ਟਰੱਕ ਵਾਲੇ ਦੀਆਂ।
ਕਿੰਨੇ ਘੰਟੇ ਬਾਅਦ ਮਤਲਬ ਪੁਲਿਸ ਦੀ ਮਦਦ ਮਿਲੀ ਜਾਂ 112 ਪਹੁੰਚੀ?
112 ਤਾਂ ਅੱਧੇ ਘੰਟੇ ਬਾਅਦ ਚ, ਮੰਨ ਲਓ ਘੰਟੇ ਅੱਧੇ ਘੰਟੇ ਚ ਪਹੁੰਚ ਗਈ, ਅੱਧੇ ਘੰਟੇ ਚ ਪਹੁੰਚ ਗਈ ਨਾਲ ਦੀ ਨਾਲ ਹੀ ਮੰਨ ਲਓ।
ਕਿੰਨਾਂ ਨੇ ਕੱਢਿਆ ਫਿਰ?
ਉਹਨਾਂ ਨੇ ਕੱਢਿਆ, ਸਾਡੇ ਜਿਹੜੇ ਹੋਰ ਟਰੈਕਟਰ ਸੀਗੇ ਨਾ, ਉਹਨਾਂ ਨੇ ਆ ਕੇ ਇੱਥੇ ਗਊਸ਼ਾਲਾ ਭੱਜ ਭੱਜ ਕੇ ਆਏ, ਉਹਨਾਂ ਨੇ ਕੱਢਿਆ ਜੀ।
ਠੀਕ। ਸਤਿ ਸ਼੍ਰੀ ਅਕਾਲ, ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ। ਐਕਸੀਡੈਂਟ ਹੋਇਆ, ਕੀ ਜਾਣਕਾਰੀ ਮਿਲੀ, ਕਿਹਦੀ ਮੌਤ ਹੋਈ ਹੈ, ਕਿੰਨੇ ਲੋਕ ਜ਼ਖਮੀ ਹੋਏ?
ਇਹ ਜੀ ਅੱਜ ਦੌਲਤਪੁਰਾ ਟੀ ਪੁਆਇੰਟ ਦੇ ਕੋਲ ਇੱਕ ਐਕਸੀਡੈਂਟ ਹੋਇਆ। ਇੱਕ ਟਰੈਕਟਰ ਟਰਾਲਾ ਹੈਗਾ ਸੀ ਜਿਹੜਾ ਇੱਕ ਟਰੱਕ ਦੇ ਵਿੱਚ ਟਕਰਾਇਆ। ਇਹਦੇ ਵਿੱਚ ਇੱਕ ਨੌਜਵਾਨ ਹੈਗਾ ਸੀ, ਉਹਦੀ ਏਜ ਤਕਰੀਬਨ 40-45 ਸਾਲ ਹੈ, ਸਤਪਾਲ ਨਾਮ ਸੀ ਉਸਦਾ, ਅਜੀਤ ਨਗਰ ਦਾ ਰਹਿਣ ਵਾਲਾ ਸੀ, ਉਹਦੀ ਡੈਥ ਹੋ ਗਈ ਹੈ ਤੇ ਇੱਕ ਅਜੇ ਨਾਮ ਦਾ ਲੜਕਾ ਜ਼ਖਮੀ ਹੋਇਆ। ਬਾਕੀ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਚ ਲਿਆ ਰਹੀ ਹੈ।
ਤੇ ਹੋਰ ਕਾਰਨ ਕੀ ਪਤਾ ਲੱਗਿਆ ਜੀ?
ਇਹ ਜੀ ਜੋ ਆਈਓ ਮੌਕੇ ਤੇ ਗਿਆ, ਉਹਦੇ ਮੁਤਾਬਕ ਇਹ ਟਰੈਕਟਰ ਚੜ੍ਹ ਰਿਹਾ ਸੀ ਰੋਡ ਤੇ, ਤੇ ਪਿੱਛੋਂ ਟਰੱਕ ਜੋ ਹੈਗਾ ਉਹ ਸਪੀਡ 'ਚ ਆ ਰਿਹਾ ਸੀ ਤੇ ਉਹਦੇ 'ਚ ਟੱਕਰ ਹੋ ਗਈ।
ਠੀਕ ਹੈ। ਅੱਜ ਐਕਸੀਡੈਂਟ ਹੋਇਆ, ਕੀ ਜਾਣਕਾਰੀ ਮਿਲੀ, ਕਿਹਦੀ ਮੌਤ ਹੋਈ ਹੈ, ਕਿੰਨੇ ਲੋਕ ਜ਼ਖਮੀ ਹੋਏ?
ਇਹ ਜੀ ਅੱਜ ਦੌਲਤਪੁਰਾ ਟੀ ਪੁਆਇੰਟ ਦੇ ਕੋਲ ਇੱਕ ਐਕਸੀਡੈਂਟ ਹੋਇਆ। ਇੱਕ ਟਰੈਕਟਰ ਟਰਾਲਾ ਹੈਗਾ ਸੀ ਜਿਹੜਾ ਇੱਕ ਟਰੱਕ ਦੇ ਵਿੱਚ ਟਕਰਾਇਆ। ਇਹਦੇ ਵਿੱਚ ਇੱਕ ਨੌਜਵਾਨ ਹੈਗਾ ਸੀ, ਉਹਦੀ ਏਜ ਤਕਰੀਬਨ 40-45 ਸਾਲ ਹੈ, ਸਤਪਾਲ ਨਾਮ ਸੀ ਉਸਦਾ, ਅਜੀਤ ਨਗਰ ਦਾ ਰਹਿਣ ਵਾਲਾ ਸੀ, ਉਹਦੀ ਡੈਥ ਹੋ ਗਈ ਹੈ ਤੇ ਇੱਕ ਅਜੇ ਨਾਮ ਦਾ ਲੜਕਾ ਜ਼ਖਮੀ ਹੋਇਆ। ਬਾਕੀ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਚ ਲਿਆ ਰਹੀ ਹੈ।
ਤੇ ਹੋਰ ਕਾਰਨ ਕੀ ਪਤਾ ਲੱਗਿਆ ਜੀ?
ਇਹ ਜੀ ਜੋ ਆਈਓ ਮੌਕੇ ਤੇ ਗਿਆ, ਉਹਦੇ ਮੁਤਾਬਕ ਇਹ ਟਰੈਕਟਰ ਚੜ੍ਹ ਰਿਹਾ ਸੀ ਰੋਡ ਤੇ, ਤੇ ਪਿੱਛੋਂ ਟਰੱਕ ਜੋ ਹੈਗਾ ਉਹ ਸਪੀਡ 'ਚ ਆ ਰਿਹਾ ਸੀ ਤੇ ਉਹਦੇ 'ਚ ਟੱਕਰ ਹੋ ਗਈ।
ਠੀਕ ਹੈ। ਅੱਜ।